ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ YouTube ਨਾਲ ਜੁੜੇ ਰਹੋ। ਆਪਾਂ ਚੱਲੇ ਜੀ ਘੁੰਮਣ ਤੇ ਤੁਹਾਨੂੰ ਘੁੰਮ ਤੇ ਦਿਖਾਵਾਂਗੇ ਲੋਕੇਸ਼ਨ। ਤੇ ਆਪਾਂ ਚੱਲੇ ਘੁੰਮਣ ਤੇ ਪ੍ਰਿਆ ਹੋ ਗਈ ਤਿਆਰ ਤੇ ਕਹਿੰਦੇ ਘੁੰਮਣ ਮੈਨੂੰ ਸਾਰੇ ਜਾਣੇ ਜਾਣਾ ਆਪਾਂ, ਠੀਕ ਆ।
ਰੰਗ ਪਿਆ ਸਵਾਹ ਕਰਨਾ ਕਿਸੇ ਨੇ। ਚੱਲ।
ਤੇ ਸੋਨੀਆ ਦੀਪੂ ਵਾਲੀ ਕਹਿੰਦੀ ਆਪਾਂ ਜਾਣਾ ਘੁੰਮਣ ਤੇ ਪਰੀ ਕਹਿੰਦੀ ਪਰੀ ਕਹਿੰਦੀ ਮੈਂ ਸੁਰਖੀ ਲਾਉਣੀ। ਮੈਂ ਕਿਹਾ ਨਾ ਨਾ, ਸੁਰਖੀ ਨੀ ਲਾਉਣੀ, ਉੱਥੇ ਬੰਜੇ ਮਰ ਜਾਣਗੇ ਸਾਰੇ। ਤੇ ਆਹੋ,
ਲਓ ਜੀ, ਆਪਾਂ ਹੋ ਗਏ ਆ ਰੈਡੀ। ਆ ਲੈ ਲਿਆ ਆਪਾਂ ਆਪਣਾ ਪਰਸ ਤਾਂ ਹੁਣ ਆਪਾਂ ਜਾਵਾਂਗੇ ਘੁੰਮਣ। ਤੇ ਬਾਹਰ ਬਹੁਤ ਜ਼ਿਆਦਾ ਗਰਮੀ ਆ ਤੇ ਐਕਚੁਅਲੀ ਆਪਾਂ ਨੂੰ ਕਾਟਨ ਦੀ ਚੁੰਨੀ ਲੈਣੀ ਪਊਗੀ ਮੂੰਹ ਬੰਨਣ ਲਈ ਜੀ। ਠੀਕ ਆ ਜੀ, ਬਾਹਰ ਧੁੱਪ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਸਕਿਨ ਨੂੰ ਧੁੱਪ ਪੈਣ ਡਈ ਓ। ਤੇ ਹੁਣ ਐਕਚੁਅਲੀ ਆਪਣੀ ਸਾਰੀ ਫੈਮਿਲੀ ਹੋ ਗਈ ਆ ਤਿਆਰ ਤੇ ਚਲੋ ਵੀ ਆਪਾਂ ਚੱਲੇ ਆ।
ਆਪਾਂ ਚੱਲੇ ਘੁੰਮਣ, ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਲੋਕੇਸ਼ਨ ਸਾਰੀ ਦਿਖਾਵਾਂਗੇ ਕਿੱਥੇ ਕਿੱਥੇ ਆਪਾਂ ਘੁੰਮਣ ਜਾਂਦੇ ਹਾਂ, ਠੀਕ ਹੈ ਜੀ। ਸਾਡੇ ਬਲੌਗ ਨਾਲ ਬਣੇ ਰਹੋ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਠੀਕ ਹੈ ਜੀ।
ਹੂੰ, ਲੈ ਮੈਂ ਉਹ ਤੇਰੇ ਵਾਲੀ ਵੀਡੀਓ ਲਾ ਦੀ ਮਾੜੀ ਜੀ, ਮਾੜੀ ਜੀ ਲਾਈ ਬਸ ਮਾੜੀ।
ਤੇ ਆਪਾਂ ਚੱਲੇ ਘੁੰਮਣ ਮੇਲਾ ਤੇ ਕਟਾਉਣ ਲੱਗੇ ਟਿਕਟ। ਟਿਕਟ ਹੈਗੀ ਚਾਲੀ ਰੁਪਈਏ। ਮੇਲਾ ਲੱਗਾ ਗੁਰਦਾਸਪੁਰ। ਹੁਣ ਅੰਦਰ ਜਾ ਕੇ ਵੇਖਾਂਗੇ ਕੀ ਕੀ ਮਾਹੌਲ ਚਾਲ ਆ, ਅੰਦਰ ਜਾ ਕੇ ਵੇਖਾਂਗੇ। ਹੁਣ ਅੰਦਰ ਵੇਖਾਂਗੇ ਮੇਲਾ, ਕੀ ਮਾਹੌਲ ਚਾਲ ਅੰਦਰ ਵੀ। ਟਿਕਟ ਵੀ ਵੇਖ ਲਓ ਆ ਵੀ, ਇੰਨੇ ਦੇ ਚਾਲੀ ਰੁਪਈਏ ਤੇ ਇਹਦੇ ਵੀ ਚਾਲੀ ਰੁਪਈਏ ਹੀ ਉਹ,
ਅੱਜ ਅਸੀਂ ਜਾ ਰਹੇ ਹਾਂ ਮੇਲਾ ਘੁੰਮਣ।
ਇਹਦੇ ਦੋ ਰੁਪਈਏ।
ਆਓ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਮੇਲਾ।
ਤੇ ਤੂੰ ਵੀ ਬੋਲ ਲਾ, ਸਤਸੰਗ ਚ ਆਈ ਆ।
ਅੰਦਰ ਮੇਲਾ ਵਿਖਾਉਂਦੇ।
ਆ ਮੇਲਾ ਤੁਹਾਨੂੰ ਵਿਖਾਉਂਦੇ ਆ ਅੰਦਰ। ਮੇਲਾ ਅੰਦਰ ਆਹ ਵੇਖੋ ਜੀ ਮੇਲਾ। ਆਹ ਵੇਖੋ ਜੀ ਮੇਲਾ ਬਹੁਤ ਵਧੀਆ, ਵੇਖੋ ਗੁਰਦਾਸਪੁਰ।
ਇੱਧਰ ਵੇਖੋ ਜੀ, ਗੁਰਦਾਸਪੁਰ ਦਾ ਮੇਲਾ ਕਿੰਨਾ ਵਧੀਆ ਕਿੰਨਾ ਵਧੀਆ। ਬਾਹਰ ਨੂੰ ਜਿੱਦਾਂ ਬਾਹਰ ਦਾ ਮੇਲਾ ਹੁੰਦਾ ਓਦਾਂ ਲੱਗਾ ਵਾ।
ਆਹ ਜੀ ਮੇਲਾ ਗੁਰਦਾਸਪੁਰ ਆ, ਵੇਖੀ ਜਾਓ। ਉਹ ਭਾਈ ਕੀ ਕਰਨ ਦੀ ਉਹ ਪਰੀ। ਆ ਵੇਖੋ, ਆ ਵੇਖੋ ਪਰ ਇਹ ਵਧੀਆ ਨਾ ਹੈਂ। ਉਹ ਬੜੀ ਭਾਜੀ ਆਹ ਮੇਲਾ ਲੱਗਿਆ ਜੀ ਗੁਰਦਾਸਪੁਰ। ਤੇ ਆਹ ਆਉਂਦੇ ਟੀਨਾਂ ਤੇ ਨੀਲਾਂ ਨਾਲ।
ਲਓ ਵਧੀਆ ਵਧੀਆ ਆ, ਵਧੀਆ ਹੀ ਉਹ।
ये देखो हमारी कोची
ਪ੍ਰੀਤੀ,
ਦੀਪੂ ਨੂੰ ਵੀ ਲੈ ਲਿਆ ਇੱਕ ਸੂਟ।
ਦੀਪੂ ਲਈ ਲੈਣਾ ਵਾ ਸੂਟ। ਦੀਪੂ, ਤੇਰੇ ਲਈ ਸੂਟ ਵਧੀਆ ਜਿਹਾ ਲੈਣਾ।
ਦੀਪੂ ਦਾ ਨੇਪ ਨਹੀਂ ਪਤਾ।
ਦੀਪੂ, ਮੇਰੀ ਗੱਲ ਸੁਣ, ਆ ਫਰੋਕ ਸੂਟ ਲੈ ਤੇਰੇ ਲਈ, ਫਰੋਕ ਸੂਟ ਲੈ ਲੈਣੀ ਤੇਰੇ ਲਈ।
ਆ ਵਾਲਾ
ਆਹੋ।
ਪਰ ਝੂਟੇ ਲੈਣੇ ਝੂਟੇ ਹੈਂ? ਕਿਹੜਾ ਝੂਟਾ ਲੈਣਾ? ਕਿਹੜਾ ਕਿਹੜਾ? ਸਾਰੇ ਝੂਟੇ ਲੈਣੇ ਸਾਰੇ ਹੀ?
ਵੇ ਦੀਪੂ, ਦੀਪੂ ਮਰ ਜਾਣਾ, ਆਪਾਂ ਮੇਲਾ ਵੇਖਣ ਆਏ ਆ। ਵੇ ਮੇਰੀ ਭੈਣ ਵੀ ਮੇਲਾ ਵੇਖਣ ਆਈ, ਮਰ ਜਾਣਾ, ਲੈ ਲੱਤ ਜਾਣਿਆ।
ਤੂੰ ਮਰ ਜਾਣਿਆ, ਆ ਜਾ, ਤੂੰ ਕਿੱਥੇ ਰਹਿ ਗਿਆ?
ਆ ਵੇ ਕਿੱਥੇ ਰਹਿ ਗਿਆ?
ਆ ਜਾ, ਵੇ ਕਿੰਨੇ ਕਿੰਨੇ ਸੋਹਣੇ ਕੱਪੜੇ।
ਆ ਜਾ, ਮੇਲਾ ਵਿਖਾਈਏ ਤੈਨੂੰ ਗੁਰਦਾਸਪੁਰ ਵਾਲਾ ਮੇਲਾ। ਮਰ ਜਾਣਾ, ਲੈ ਲੱਤ ਜਾਣਿਆ, ਪਤਾ ਨੀ ਕਿੱਥੇ ਖੱਜਲ ਹੋਈਆਂ ਫਿਰਦਾ ਈ ਓ।
ਉਹ ਟੌਪ ਲੈਣਾ ਕਹਿੰਦੇ ਆ ਉੱਥੋਂ।
ਆ ਜਾ, ਤੁਹਾਨੂੰ ਕੱਪੜੇ ਦਿਖਾਣੇ, ਟੌਪ ਵਿਖਾਣੇ, ਟੌਪ।
ਆ ਜਾ, ਤੁਹਾਨੂੰ ਟੌਪ ਵਿਖਾਈਏ ਵਧੀਆ ਵਧੀਆ।
ਇਹ ਸਰਦੀਆਂ ਵਾਲੇ ਆ।
ਸਰਦੀਆਂ ਵਾਲੇ।
ਹਾਂ, ਇੱਧਰ ਆ।
ਵੀਡੀਓ ਬਣਾ ਲਈ, ਕੋਈ ਬਾਤ ਨਹੀਂ ਹੈ।
बना लो यार, वीडियो बना।
YouTube पे डालनी है।
हाँ, डाल लो, बढ़िया, कोई बात।
ਇੱਧਰ ਬਣਾ, ਇੱਧਰ, ਇੱਧਰ, ਇੱਧਰ ਬਣਾ।
ਇਹ ਗਰਮੀ ਵਾਲੇ ਕਿ ਸਰਦੀ ਵਾਲੇ ਆ?
ਗਰਮੀਆਂ ਵਾਲੇ, ਗਰਮੀਆਂ ਵਾਲੇ।
ਸੋਹਣਾ ਨਾ?
ਵਾਓ,
ਲੈ।
ਸੋਹਣਾ ਨਾ?
ਦੀਪੂ ਮਰ ਜਾਣਿਆ, ਦੇਖ ਕਿੰਨਾ ਸੋਹਣਾ।
ਭਾਈ ਤੂੰ ਕੀ ਲੈਣਾ?
ਦੀਪੂ, ਇੱਧਰ ਵੇਖ
ਆ ਦੇਖ।
ਵੀਰੇ, ਇਹਦੇ ਕਿੰਨਾ ਰੇਟ ਹੈ? ਇਹ ਤਾਂ ਠੀਕ ਆ।
ਆਹ ਵੇਖੋ ਜੀ, ਆਹ ਵੇਖੋ।
ਇੱਥੋਂ ਨਹੀਂ ਤਾਂ ਉੱਤੋਂ ਕਰ ਲਾ, ਉਹ ਕੋਲਰਾਂ ਵਾਲੇ, ਉਹ ਪਰੇ ਕੋਲਰ।
ਕਿਤਨੇ ਦਾ ਭਈਆ?
ਪੰਜਾਹ ਰੁਪਏ ਦਾ।
ਸੌਖਾ ਨਾ। ਦੀਪੂ ਮਰ ਗਿਆ ਨਾ, ਤੈਨੂੰ ਕੁੱਟੂੰਗੀ ਮੈਂ ਏਦਾਂ ਏਦਾਂ ਕਰਕੇ।
ਦੀਪੂ ਨੇ ਮੈਂ ਮੈਂ ਤੋਪਾਂ ਚਲਾ ਦੇਣੀਆਂ, ਤੋਪਾਂ। ਦੀਪੂ, ਵੇਖ ਲਾ।
ਕੀ ਲੱਗਦਾ ਤੋਪਾਂ
ਤੋਪਾਂ।
ਕਿ ਪ੍ਰੀਤੀ ਤੇ ਬ- ਸੋਨੀਆ ਨਾਲ ਵੀ ਸ਼ਦਾਈ ਹੋ ਗਈ ਦੀਪੂ ਮਰ ਜਾਣੇ ਨੂੰ ਲੈ।
ਕਰਦਾ ਬੰਦ। ਆ ਜਾਓ ਹੁਣ ਬਾਹਰ।